ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਵਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਪਸ਼ੂ ਦੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ ਰੱਬ ਦਾ, ਤੁਸੀਂ ਸੁਣਾਓ?
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਵੇਖ ਗਿਆ ਜੀ, ਬਹੁਤ ਫੋਨ ਆਏ ਉਹਨਾਂ ਡੰਗਰਾਂ ਦੇ ਤਾਂ।
ਠੀਕ ਆ। ਉਦਣ ਵੀ ਚੰਗੀਆਂ ਗਾਵਾਂ ਪਾਈਆਂ ਸੀ ਸਾਰੀਆਂ ਨਾ, ਤੇ ਅੱਜ ਵੀ ਸਾਰੀਆਂ ਵੈੜਾਂ ਹੀ ਆ।
ਹਾਂਜੀ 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 ਹਾਂਜੀ, ਵਹਿੜਾਂ ਹੀ ਆ, ਵਹਿੜਾਂ ਹੀ ਆ ਜੀ।
ਅੱਜ ਸੂਈਆਂ ਸਵਾਈਆਂ ਹਨਾ,
ਸੂਈਆਂ ਵਾ ਆਪਣੀਆਂ ਚੋ ਕੇ ਖੜਨ ਬੋਲੇ ਤੇ ਅਜੇ।
ਤੇ ਅੱਜ ਮੇਨ ਵਾਧਾ ਇਹ ਆ ਵੀ ਤਿੰਨ ਵੈੜਾਂ ਵਾ ਤੇ ਤਿੰਨੇ ਸੂਈਆਂ ਤੇ ਤਿੰਨਾਂ ਮਗਰ ਹੀ ਵੱਛੀਆਂ ਵਾ, ਤੇ ਵੱਛੀਆਂ ਵੀ ਚੰਗੀਆਂ ਸਾਂਭਣ ਵਾਲੀਆਂ ਵਾ।
ਤਿੰਨੇ ਵੱਛੀਆਂ। ਹਾਂਜੀ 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 ਹਾਂਜੀ।
ਠੀਕ ਆ, ਚਲੋ ਨਾਮ ਦੱਸ ਦਿਓ ਕਰੀ ਫਿਰ,
ਨਾਮ ਗੁਰਲਾਲ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਹਜ਼ਾਰ ਅਠਾਨਵੇਂ ਨੌ ਚੌਂਤੀ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਕਾਫੀ ਖੂਬਸੂਰਤ ਵੈੜ ਆ, ਤਾਜੀ ਸੂਈ ਜਾਪਦੀ ਆ।
ਹਾਂਜੀ। ਤਿੰਨਾਂ ਦਿਨਾਂ ਦੀ ਸੂਈ ਜੇ, ਪਹਿਲਾ ਸੂਆ ਜੇ, ਮੂੰਹੋਂ ਚਾਰ ਦੰਦ ਜੇ, ਤੇ ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਹੈ।
ਅੱਛਾ ਅੱਛਾ ਅੱਛਾ, ਕਿੰਨਾ ਕਰੀ ਜਾਊਗੀ?
ਹਾਂਜੀ। ਦੁੱਧ ਸੋਲਾਂ ਸਤਾਰਾਂ ਕਿਲੋ ਤਾਂ ਆਰਾਮ ਨਾਲ ਕਰੀ ਜਾਊਗੀ, ਹੈ ਫਿਕਸ ਅੱਡਰ ਦੀ ਹੈ ਥੋੜੀ।
ਠੀਕ ਆ।
ਹਾਂਜੀ।
ਤੇ ਦੰਦੋਂ ਕਿਸ ਤਰ੍ਹਾਂ?
ਇੱਥੋਂ ਦੰਦਾਂ ਤੋਂ ਚਾਰ ਦੰਦ ਜੇ, ਬਾਰਾਂ ਕਿਲੋ ਕੋ ਦੋ ਟਾਈਮ ਚ ਹੋਵੇ, ਭਾਵੇਂ ਚਾਰ ਟਾਈਮ ਚ ਹੋਵੇ, ਭਾਵੇਂ ਪੰਜ ਟਾਈਮ ਚ ਹੋਵੇ, ਕੋਈ ਟੈਨਸ਼ਨ ਨਹੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਥਣ ਦੇ ਕਰੀ ਤੁਹਾਨੂੰ ਦਿਖਾਈਏ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਕਈ ਵਾਰੀ ਪਸ਼ੂ ਜਿਹੜਾ ਵਾ ਘਰਾਂ 'ਚ ਬਾਹਰ ਨਹੀਂ ਕੱਢਿਆ ਹੁੰਦਾ। ਹਲੇ ਆ ਦੇਖ ਸਕਦੇ ਪਹਿਲਾ ਹੀ ਸੂਆ ਵਾ, ਤੇ ਥਣ ਕਾਫੀ ਕਮਾਲ ਦਾ ਜਿਹੜਾ ਗੁਲਾਬੀ ਰੰਗ ਦਾ ਥਣ ਆ, ਤੇ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਹੈ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਤੇ ਬਾਕੀ ਇਹ ਆ ਵੀ ਹੈ ਪੂਰੀ ਖੂਬਸੂਰਤ ਆ। ਮਗਰ ਵੱਛੀ ਕਿਹੜੀ ਜੇ ਇਹਦੀ?
ਇਹਦੀ ਉਹ ਵੱਛੀ ਚਿੱਟੀ।
ਆ ਚਿੱਟੀ ਵੱਛੀ ਆ ਇਹਦੀ, ਚੰਗੇ ਟੀਕੇ ਦੀ ਵੱਛੀ ਆ, ਨਾੜੂ ਜਿਹੜਾ ਨਾਲ ਹੀ ਆ। ਤਿੰਨੇ ਹੀ ਵੱਛੀਆਂ ਵਾ ਤੇ ਤਿੰਨੇ ਬਿਲਕੁਲ ਤਾਜ਼ੇ ਨਾੜੂ ਤੇ ਆ।
ਤਿੰਨੇ ਨਾੜੂ ਦੇ।
ਉਹ ਦੇਖ ਸਕਦੇ ਉਹ ਵੀ ਜਿਹੜੀ ਵੱਛੀ ਆ, ਤੇ ਸਾਰੀਆਂ ਬਿਲਕੁਲ ਤਾਜ਼ੀਆਂ ਹੀ ਆ। ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਇਹ ਆ ਵੀ ਜਿੰਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਆ। ਡਰਦੀ ਡਰਦੀ ਆ ਥੋੜਾ। ਇੱਕ ਅੱਜ ਸਵੇਰ ਦਾ ਮੀਂਹ ਪੈਣ ਦਿਆ ਵਾ ਤੇ ਟਾਈਮ ਵੀ ਸਵੇਰ ਦਾ ਹੀ ਆ, ਤੇ ਅਜੇ ਪਸ਼ੂ ਰੱਜੇ ਰੁੱਜੇ ਵੀ ਨਹੀਂ ਆ ਥੋੜਾ, ਤੇ ਅਜੇ ਉੱਨੀ ਇੱਕੀ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ।
ਹਾਂਜੀ।
ਬਾਕੀ ਇਹ ਵੀ ਚਲੋ ਹੈ ਜਿੰਨੀ ਵੀ ਹੈ ਸਫਾਈ 'ਚ, ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ।
ਠੰਡੀ ਠੰਡੀ ਬੜੀ ਹੈ।
ਦੰਦ ਵਿਖਾ ਦਈਏ ਵਧੀਆ ਕਰੀਏ ਤੇ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ।
ਵਿਖਾ ਦਿਓ ਜੀ।
ਚਾਰ ਦੰਦ ਆ ਜਿਹੜੀ, ਆਹ ਦੇਖ ਸਕਦੇ ਜੀ। ਉਧਰ ਵਾਲਾ ਦੰਦ ਹਲੇ ਤੋੜਨਾ ਆ, ਚੌਗੀ ਹੋਣ ਦੀ ਆ ਹਲੇ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਛੋਟਾ ਜਿਹਾ ਕਰਨਾ ਆਪਾਂ ਵੇਚਣ ਵਾਲਾ ਹੀ।
ਕਿੰਨਾ?
ਅੱਜ ਮੌਸਮ ਠੰਡਾ ਵਾ, ਵੇਚ ਕੇ ਵਿਹਲੇ ਹੀ ਆ ਟਾਈਮ।
ਅੱਛਾ, ਮੌਸਮ ਠੰਡਾ ਤੇ ਆਪ ਵੀ ਠੰਡੇ ਰਹਿਣਾ ਵਾ ਅੱਜ, ਗਰਮ ਨਹੀਂ ਮੁੱਲ ਕਰਨਾ।
ਹਾਂਜੀ। ਨਾ ਨਾ, ਗਰਮ ਨਹੀਂ ਕਰਨਾ।
ਅੱਛਾ ਅੱਛਾ, ਅਠਵੰਜਾ ਹਜ਼ਾਰ ਦੀ।
ਮੁੱਲ ਇਹਦਾ ਸੱਠ ਹਜ਼ਾਰ ਆ, ਦੋ ਹਜ਼ਾਰ ਛੋਟ ਕਰ ਦਾਂਗੇ। ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋਰ ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ।
ਬਾਕੀ ਇਹ ਆ ਵੀ ਇਹਦਾ ਸੋਹਣਪਣੇ ਦਾ ਮੁੱਲ ਵੀ ਆ, ਮਗਰ ਵੱਛੀ ਵੀ ਚੰਗੀ ਆ ਤੇ
ਹਾਂਜੀ। ਤੇ ਦੁੱਧ ਵੀ ਇਹਨੇ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਕਰੀ ਜਾਣਾ ਵਾ।
ਤੇ ਪਹਿਲਾ ਸੂਆ ਆ ਤੇ ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਨਵੀਂ ਵੈੜ ਆ।
ਪਹਿਲਾ ਸੂਆ ਵਾ। ਹਾਂਜੀ।
ਇੱਕ ਵਾਰੀ ਆ ਫਿਰ ਤਾਂ ਦੇਖ ਸਕਦੇ ਜੇ। ਠੀਕ ਆ। ਤੇ ਹੁਣ ਆ ਜਰਸੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਈਏ।
ਇਹ ਦੂਜਾ ਸੂਆ ਜੇ, ਇਹਨੂੰ ਸੂਈ ਨੂੰ ਦਸਾਂ ਦਿਨਾਂ ਦੇ ਲਾਗੇ ਬੰਨੇ ਹੋ ਗਏ ਹੋਣਗੇ।
ਅੱਛਾ ਅੱਛਾ,
ਚੌਦਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ।
ਤਿਆਰ ਜਿਹੜਾ।
ਹਾਂਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਦੋ ਕਿਲੋ ਵਾਜੂਗੀ, ਮੌਸਮ ਠੰਡਾ ਹੋ ਗਿਆ ਹੁਣ, ਦੋ ਤਿੰਨ ਕਿਲੋ ਵਾਜੂਗੀ ਹੋਰ।
ਹਾਂਜੀ ਹਾਂਜੀ, ਤੋਰੋ ਹਾਂ ਫਿਰ।
ਬਾਕੀ ਆਪਣੀ ਸੇਵਾ ਤੇ ਡਿਪੈਂਡ ਆ, ਜੇ ਕੋਈ ਸਾਡੇ ਨਾਲੋਂ ਵੱਧ ਸਾਂਭੂਗਾ ਤੇ ਵੱਧ ਚੋਲੂਗਾ, ਜੇ ਘੱਟ ਸਾਂਭੂਗਾ ਤੇ ਘੱਟ ਚੋਲੂਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਥਾਣੇ ਦੇ ਆਪਾਂ ਦੇਖ ਸਕਦੇ ਲਾਗੇ ਤੇ ਕਰੀ। ਬਾਕੀ ਇਹਦੇ ਮਗਰ ਵੀ ਵੱਛੀ ਆ, ਇਹਦੇ ਵਰਗੀ ਵੱਛੀ ਉਹ ਵੀ ਕਾਲੀ ਵੱਛੀ ਆ। ਇਹ ਆ ਵੀ ਹੈਗੀ ਜਰਸੀ ਆ, ਥੱਲਿਆਂ ਚੰਗੀ ਤਿਆਰ ਹੋਈ ਆ। ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਆ ਵੀ ਤਿਆਰ ਆ ਇਹਦੇ ਕੋਲ। ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਪਚਵੰਜਾ ਹਜ਼ਾਰ ਆ, ਪੰਜਾਹ ਦੀ ਦੇ ਦਾਂਗੇ।
ਅੱਛਾ, ਪੰਜਾਹ ਦੀ ਦੇ ਦੇਣ।
ਹਾਂਜੀ।
ਅੱਜ ਇਹ ਆ ਵੀ ਫੇਰ ਅੱਜ ਪਹਿਲੇ ਪਹਿਲੇ ਫੋਨ ਵਾਲਾ ਹੀ ਕੰਮ ਕਰਨਾ ਪਿਆ।
ਪਹਿਲੇ ਫੋਨ ਵਾਲਾ ਕੰਮ ਕਰਨਾ ਵਾ, ਬਸ ਵੇਚ ਕੇ ਵਿਹਲੇ ਹੋਣਾ, ਅੱਜ ਫਿਲਮ ਵੇਖਣ ਜਾਣੀ ਆ ਵੇਚ ਕੇ।
ਠੀਕ। ਅੱਛਾ, ਚਲੋ ਵਧੀਆ ਗੱਲ ਆ ਗਈ।
ਹਾਂਜੀ। ਹਾਂ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਵੀ ਤਾਜੀ ਸੂਈ ਜਾਪਦੀ ਜੇ।
ਹਾਂਜੀ, ਇਹਨੂੰ ਵੀ ਤਿੰਨ ਕੁ ਦਿਨ ਹੋਏ ਜੇ ਸੂਈ ਨੂੰ। ਇਹ ਮੂੰਹੋਂ ਦੋ ਦੰਦ ਜੇ।
ਅੱਛਾ ਅੱਛਾ, ਇਹ ਦੋ ਦੰਦ ਆ।
ਹਾਂਜੀ, ਇਹ ਵੀ ਸਾਫ਼ ਕਰਤੀ ਹੈ, ਇਹਦੇ ਥੱਲੇ ਕੋਈ ਦਸ ਗਿਆਰਾਂ ਕਿਲੋ ਹੋਊਗਾ ਬੋਲਾ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਸੋਲਾਂ ਸਤਾਰਾਂ ਕਿਲੋ ਕਰ ਜੂਗੀ।
ਠੀਕ ਆ।
ਹਾਂਜੀ।
ਇਹਦੇ ਮਗਰ ਵੀ ਵੱਛੀ ਚੰਗੀ ਆ ਹਨਾ।
ਇਹਦੇ ਮਗਰ ਵੀ ਵੱਛੀ, ਇਹਦੇ ਵੀ ਦੰਦ ਵਿਖਾ ਲਓ।
ਕਰੀਏ ਥਣ ਵਿਖਾ ਦਈਏ ਪਹਿਲਾਂ। ਅਜੇ ਉਨੀ ਇੱਕੀ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ, ਬਾਕੀ ਥਣ ਜਿਹੜਾ ਚੰਗਾ ਆ, ਦੁੱਧ ਪਹਿਲੇ ਸੂਏ ਚੰਗਾ ਭਰੀ ਜਾਊਗੀਆਂ। ਤੀਸਰਾ ਦਿਨ ਹੈ ਅੱਜ ਇਹਨਾਂ ਵੀ ਸੂਈ ਨੂੰ, ਅਜੇ ਦੋਂਦੀ ਹੋਈ ਵੀ ਨਹੀਂ ਅਜੇ, ਖੀਰੀ ਤੋਂ ਦੋਂਦੀ ਜਿਹੜੀ ਹੋਣ ਹੀ ਦਈ ਆ। ਤੋਰੋ ਫਿਰ ਇੱਕ ਵਾਰੀ ਨੂੰ। ਇਹਦੇ ਵੀ ਅਜੇ ਚਲੋ ਭਲਾ ਹੈਗੀਆਂ ਹਵਾਨੇ ਤੇ। ਇਹ ਆ ਵੀ ਅੱਜ ਨਵੀਆਂ ਵੈੜਾਂ ਮੈਂ ਸਾਰੀਆਂ, ਗਾਂ ਵੀ ਸਾਂਭ ਕੇ ਮੁੱਲ ਮੋੜਨ ਵਾਲੀਆਂ ਵਾਂ।
ਤੇ ਮਗਰ ਵੱਛੀਆਂ ਵੀ ਚੰਗੀਆਂ ਵਾ, ਵੱਛੀਆਂ ਵੀ ਕੋਈ ਵੀਰ ਤਿਆਰ ਕਰ ਲੇ।
ਆਹ ਵੇਖੋ ਜੀ, ਇਹਦੇ ਬਹਾਨੇ ਤੇ ਲੱਗਣੇ ਆ ਸਾਰੀਆਂ, ਇਹਨੇ ਕੱਢਣੀਆਂ ਜਦੋਂ ਦੁੱਧ ਤੇ ਆ ਗਈ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਸੱਠ ਹਜ਼ਾਰ ਆ, ਇਹ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ। ਅੱਛਾ, ਛਪੰਜਾ ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਛੋਟ ਛਾੜ ਮੌਕੇ ਤੇ ਹੋ ਜੂ।
ਬਾਕੀ ਛੋਟ ਛਾਟ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ।
ਹਾਂਜੀ।
ਤੇ ਕਰੀ ਵੱਛੀਆਂ ਇਹਨਾਂ ਦੀਆਂ ਤੁਹਾਨੂੰ ਫਿਰ ਤੋਂ ਦਿਖਾ ਦਈਏ। ਚਿੱਟੀ ਵੱਛੀ ਪਹਿਲੇ ਨੰਬਰ ਵਾਲੀ ਦੀ ਆ, ਕਾਲੀ ਦੂਸਰੇ ਨੰਬਰ ਵਾਲੀ ਦੀ ਆ, ਤੇ ਆਹ ਵਾਲੀ ਜਿਹੜੀ ਆ ਤੀਸਰੇ ਨੰਬਰ ਵਾਲੀ ਦੀ ਆ। ਵੱਛੀਆਂ ਤਿੰਨੇ ਚੰਗੀਆਂ। ਤੇ ਬਾਕੀ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।